ਕੱਲ ਫਿਰੋਜ਼ਪੁਰ ਦੇ ਮੱਖੂ ਗੇਟ ਵਿਖੇ ਇੱਕ ਗੋਲੀकांड ਹੋਇਆ ਸੀਗਾ, ਜਿਸ ਵਿੱਚ ਆਸ਼ੂ ਨਾਮਕ ਨੌਜਵਾਨ ਦੀ ਜਿਹੜੀ ਮੌਤ ਆ ਉਹ ਹੋ ਗਈ ਸੀ, ਜਿਸ ਵਿੱਚ ਫਿਰੋਜ਼ਪੁਰ ਪੁਲਿਸ ਨੇ ਵੱਡੀ ਕਾਰਵਾਈ ਜਿਹੜੀ ਆ ਉਹ ਕੀਤੀ ਆ, ਦੋ ਲੋਕਾਂ ਨੂੰ ਗ੍ਰਿਫਤਾਰ ਜਿਹੜਾ ਉਹ ਕੀਤਾ। ਤਾਂ ਇਸ ਵੇਲੇ ਅਸੀਂ ਫਿਰੋਜ਼ਪੁਰ SSP ਦਫ਼ਤਰ ਵਿਖੇ ਮੌਜੂਦ ਆ, ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਗੱਲਬਾਤ ਵੀ ਕਰ ਲੈਂਦੇ ਆ।
ਉਸ ਜਾਣਕਾਰ ਸੀਗੇ ਇਹਨਾਂ ਨੇ, ਜਿਹਦੇ ਵਿੱਚ ਆਸ਼ੂ ਮੋਂਗਾ ਤੇ ਜਿਹੜਾ ਯੁਵਰਾਜ ਯੂਵੀ, ਜਿਹਨੇ ਗੋਲੀ ਚਲਾਈ ਆ ਆਸ਼ੂ ਮੋਂਗਾ ਦੀ, ਜਿਸ ਨਾਲ ਡੈਥ ਹੋਈ ਆ, ਇਹ ਸਾਰੇ ਜਾਣੇ ਆਪਸ ਵਿੱਚ ਦੋਸਤ ਸੀਗੇ, ਜਾਣਕਾਰ ਸੀਗੇ ਪਹਿਲਾਂ, ਜਿਸ ਦੇ ਵਿੱਚ ਮੇਨ ਕਰਕੇ ਅਮਰੀਕ ਸਿੰਘ ਉਰਫ ਅਮਰੀਕਾ ਤੇ ਜਿਹੜਾ ਆਸ਼ੂ ਮੋਂਗਾ, ਇਹਨਾਂ ਦੀ ਆਪਸ ਵਿੱਚ ਚੰਗੀ ਜਾਣ ਪਛਾਣ ਤੇ ਯਾਰੀ ਸੀਗੀ। ਇੱਥੋਂ ਤੱਕ ਕਿ ਉਹਨੇ ਟੈਟੂ ਵੀ ਬਣਾਇਆ ਹੋਇਆ ਸੀਗਾ, ਅਮਰੀਕਾ ਲਿਖਿਆ ਹੋਇਆ ਸੀ, ਜਿਹੜਾ ਮਰਨ ਵਾਲੇ ਆਸ਼ੂ ਮੋਂਗਾ ਨੇ ਆਪਣੀ ਬਾਹ ਉੱਪਰ ਉਹ ਦੂਜੇ ਅਮਰੀਕ ਸਿੰਘ ਉਰਫ ਅਮਰੀਕੇ ਦਾ ਨਾਂ ਦਾ ਟੈਟੂ ਬਣਾਇਆ ਹੋਇਆ ਸੀ। ਇਹ ਇਹਨਾਂ ਦੀ ਆਪਸ ਵਿੱਚ ਕਿਸੇ ਗੱਲ ਕਰਕੇ ਵੀ ਇਹਦੀ ਅਮਰਜੀਤ ਸਿੰਘ ਪੱਲਾ ਮੇਘਾ ਦੇ ਨਾਲ ਉਹਦੀ ਕਿਉਂ ਯਾਰੀ ਹੈ ਤੇ ਜਾਂ ਕੁਝ ਹੋਰ ਗੱਲਾਂ ਜਿਹੜੀਆਂ ਆਪਸ ਵਿੱਚ ਇਹਨਾਂ ਦਾ ਤਕਰਾਰ ਹੁੰਦਾ ਰਿਹਾ, ਤੇ ਜਿਸ ਦੇ ਵਿੱਚ ਇਹਨਾਂ ਨੇ ਅਮਰੀਕ ਸਿੰਘ ਉਰਫ ਅਮਰੀਕਾ ਵਗੈਰਾ ਨੇ ਸਾਰਿਆਂ ਨੇ ਰਲ ਕੇ ਇਹਦੇ ਸ਼ਿਵਮ ਸਹਿਗਲ ਰਾਹੀਂ ਤੇ ਯੁਵਰਾਜ ਯੂਵੀ ਰਾਹੀਂ ਉਸ ਨੂੰ ਧਮਕਾਉਣ ਦੀ ਕੋਸ਼ਿਸ਼ ਕੀਤੀ। ਆਸ਼ੂ ਮੋਂਗਾ ਨੂੰ ਉਸ ਨੂੰ ਇਹਨਾਂ ਨੇ ਧਮਕਾਇਆ ਤੇ ਇਹਨਾਂ ਦੀ ਜਿਹੜੀ ਗੱਲਬਾਤ ਹੈ ਆਪਸੀ ਗਾਲੀ ਗਲੋਚ ਕਾ- ਕਾਫੀ ਵੱਧ ਗਿਆ, ਜਿਸ ਦੇ ਚੱਲਦੇ ਆਸ਼ੂ ਮੋਂਗਾ, ਦੇਵ ਸ਼ਰਮਾ, ਅਮਰਜੀਤ ਲੱਖਾ, ਨੱਡਾ ਤੇ ਗੁਰਜਿੰਦਰ, ਇਹਨਾਂ ਨੇ ਉਸ ਨੂੰ ਯੁਵਰਾਜ ਨੂੰ ਉੱਥੇ ਟੈਟੂ ਵਾਲੀ ਦੁਕਾਨ ਤੇ ਗਏ ਤੇ ਉੱਥੇ ਯੁਵਰਾਜ ਸੀ ਤੇ ਉੱਥੇ ਇਹਨਾਂ ਦੀ ਜਿਹੜੀ ਆਪਸ ਵਿੱਚ ਜਿਹੜੀ ਲੜਾਈ ਹੋਈ, ਜਿਸ ਦੌਰਾਨ ਯੁਵਰਾਜ ਨੇ ਗੋਲੀ ਚਲਾਉਣ ਤੇ ਅ, ਇਹਦੀ ਆਸ਼ੂ ਮੋਂਗਾ ਦੀ ਡੈਥ ਹੋ ਗਈ ਤੇ ਉਹ ਬਾਕੀ ਜਣਿਆਂ ਨੇ ਜਿਹੜੀ ਤੁਸੀਂ ਜਿਵੇਂ ਵੀਡੀਓ 'ਚ ਦੇਖ ਰਹੇ ਸੀ ਉਹ ਗੋਲੀਆਂ ਚਲਾ ਰਹੇ ਸੀ, ਪਰ ਉੱਥੋਂ ਉਹ ਆਸ਼ੂ ਅ, ਜਿਹੜਾ ਸੌਰੀ ਯੁਵਰਾਜ ਯੂਵੀ ਉੱਥੋਂ ਦੌੜ ਦੌੜ ਗਿਆ ਤੇ ਇਹਨਾਂ ਨੇ ਉਹਦੇ ਵੀਡੀਓ 'ਚ ਵੀ ਜਿਵੇਂ ਦੇਖਦੇ ਆ, ਇਹਨਾਂ ਨੇ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ ਪਰ ਇਹਨਾਂ ਨੂੰ ਨਹੀਂ ਮਿਲਿਆ ਤੇ ਇਹ ਸਾਰੇ ਜਣੇ ਉੱਥੋਂ ਦੌੜੇ ਤੇ ਇਹਨਾਂ ਦੀ ਅਸੀਂ ਇਹਨਾਂ ਚੋਂ ਅਸੀਂ ਦੋ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ ਹੈ, ਜਿਹੜੇ ਮੇਨ ਮੁਕੱਦਮੇ 'ਚ ਮਰਡਰ ਕੇਸ ਦੇ ਵਿੱਚ ਹੈ, ਜਿਵੇਂ ਅੰਗਰੇਜ਼ ਸਿੰਘ ਤੇ ਜੋਗਿੰਦਰ ਸਿੰਘ ਏਲੀਅਸ ਲਾਲੂ, ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ।
ਇਹ ਸਰ ਇੱਕੋ ਗਰੁੱਪ ਦੇ ਬੰਦੇ ਸੀਗੇ ਸਰ?
ਹਾਂਜੀ ਹਾਂਜੀ, ਸਾਰੇ ਇਹ ਆਪਸ ਵਿੱਚ ਜਾਣਕਾਰ ਸੀ, ਇੱਕੋ ਹੀ ਗਰੁੱਪ ਦੇ।
ਸਰ, ਇਹ ਜਿਹੜੇ ਬੰਦੇ ਸੀਗੇ ਛੇ ਅਹ ਜਿਹੜੇ ਕਿੰਨੇ ਆਰੋਪੀ ਸਰ ਇਹਦੇ ਵਿੱਚ ਆਇਡੈਂਟੀਫਾਈ ਕੀਤੇ ਗਏ ਹੈ? ਤੇ ਸਰ, ਕੀ ਕਾਰਨ ਕੀ ਸੀਗਾ ਵੀ ਆਖਰ ਇਹਨਾਂ ਇਹ ਜਿਹੜਾ ਆਸ਼ੂ ਮੋਂਗਾ ਸੀਗਾ ਉੱਤੇ ਮਾਰਨ ਵਾਸਤੇ ਗਿਆ ਸੀ ਔਰ ਖੁਦ ਜਿਹੜਾ ਸ਼ਿਕਾਰ ਹੋ ਗਿਆ?
ਬਿਲਕੁਲ ਜੀ, ਇਹਨਾਂ ਦੀ ਆਪਸ ਰੰਜਿਸ਼ਬਾਜੀ ਹੋਈ, ਬੋਲ ਬੁਲਾਰਾ ਹੋਇਆ ਸੀ। ਇਹਨਾਂ ਨੇ ਇੱਕ ਦੂਜੇ ਨੂੰ ਇਹਨਾਂ ਦੀਆਂ ਔਰਤਾਂ ਸੰਬੰਧੀ ਵੀ ਇਹਨਾਂ ਨੇ ਪੁੱਠਾ ਸਿੱਧਾ ਬੋਲੇ ਸੀ ਤੇ ਜਿਸ ਦੇ ਚੱਲਦੇ ਇਹਨਾਂ ਦੇ ਜਿਹੜਾ ਆਹ ਝਗੜਾ ਕਾਫੀ ਵੱਧ ਗਿਆ ਤੇ ਉੱਥੇ ਆਸ਼ੂ ਮੋਂਗਾ ਆਪਣੇ ਪੰਜ ਸਾਥੀਆਂ ਦੇ ਨਾਲ ਉੱਥੇ ਗਿਆ ਤੇ ਉੱਥੇ ਯੁਵਰਾਜ ਯੂਵੀ ਦੇ ਨਾਲ ਇਹਨਾਂ ਦਾ ਲੜਾਈ ਝਗੜਾ ਹੋਇਆ ਤੇ ਜਿੱਥੇ ਉਸ ਯੁਵਰਾਜ ਯੂ- ਯੂਵੀ ਵੱਲੋਂ ਚਲਾਈ ਹੋਈ ਗੋਲੀ ਦੇ ਨਾਲ ਆਸ਼ੂ ਮੋਂਗਾ ਦੀ ਡੈਥ ਹੋ ਗਈ।
ਸਰ, ਕਿੰਨੇ ਬੰਦੇ ਆਇਡੈਂਟੀਫਾਈ ਕੀਤੇ ਗਏ?
ਅਸੀਂ ਇੱਥੇ ਜੀ ਇਹਨਾਂ ਚੋਂ ਛੇ ਬੰਦੇ ਇਹ ਆਇਡੈਂਟੀਫਾਈ ਕਰ ਲਏ ਆ ਜੀ, ਜਿਹੜੇ ਉਹ ਗੋਲੀ ਚਲਾਉਂਦੇ ਜਿਹੜੀ ਵੀਡੀਓ ਵਗੈਰਾ 'ਚ ਸੀਗੇ, ਜਿਵੇਂ ਕਿ ਉਹਦੇ ਵਿੱਚ ਤੁਹਾਨੂੰ ਆਹ ਫੋਟੋਜ਼ ਵਗੈਰਾ ਵੀ ਦਿੰਨੇ ਆ।
ਜਿਵੇਂ ਇਹਦੇ ਵਿੱਚ ਅਮਰਜੀਤ ਸਿੰਘ ਹੈ, ਸਰਬਜੀਤ ਨੱਡਾ ਹੈ, ਸਾਬਾ ਅਲੀ ਸਾਬਾ, ਤੇ ਆ ਮੇਨ ਜਿਹੜਾ ਇੱਕ ਹੈ ਗੁਰਜਿੰਦਰ ਸਿੰਘ ਘੋੜਾ ਵਾਈਜ਼ ਹੈ। ਇਹ ਜਿਵੇਂ ਤੁਸੀਂ ਇਹਦੇ ਚ ਪੀਲੀ ਟੀ-ਸ਼ਰਟ ਦੇ ਵਿੱਚ ਇਹਨੂੰ ਗੋਲੀ ਚਲਾਉਂਦੇ ਦੇਖ ਰਹੇ ਸੀ, ਤੇ ਇਹ ਇਹ ਬੰਦੇ ਨੂੰ ਆਇਡੈਂਟੀਫਾਈ ਕਰ ਲਿਆ, ਇਹਨਾਂ ਨੂੰ ਅਸੀਂ ਜਲਦੀ ਇਹਨਾਂ ਨੂੰ ਕਾਬੂ ਕਰ ਲਾਂਗੇ।
ਸਰ, ਇਹਨਾਂ ਤੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਹੈਗੇ ਆ?
ਹਾਂਜੀ ਹਾਂਜੀ ਇਹਨਾਂ ਦੇ ਪਹਿਲਾਂ ਵੀ ਮੁਕੱਦਮੇ ਦਰਜ ਹੈਗੇ ਆ, ਤੇ ਉਹ ਮਤਲਬ ਇਹ ਆਪਸ ਵਿੱਚ ਇਹਨਾਂ ਦੇ ਕੁਝ ਜਣੇ ਤੇ ਅ, ਮੁਕੱਦਮੇ ਕਾਫੀ ਦਰਜ ਹੈ, ਜਿਵੇਂ ਆਰਮਜ਼ ਐਕਟ ਤਿੰਨ ਸੌ ਦੋ ਵਗੈਰਾ ਦਾ।
ਸਰ, ਜਿਹੜਾ ਆਸ਼ੂ ਆਸ਼ੂ ਮੋਂਗਾ ਜਿਹੜਾ ਜਿਹਦੀ ਡੈਥ ਹੋਈ ਹੈ ਸਰ, ਉਹਦੇ ਤੇ ਵੀ ਮੁਕੱਦਮਾ ਦਰਜ ਸੀ?
ਹਾਂਜੀ ਹਾਂਜੀ ਆਸ਼ੂ ਮੋਂਗਾ ਤੇ ਵੀ ਪਹਿਲਾਂ ਮੁਕੱਦਮਾ ਦਰਜ ਹੈ।
ਇਹ ਸਾਰੇ ਸਰ ਪਹਿਲੇ ਮਤਲਬ ਕਿ ਕਿਸੇ ਗੈਂਗ ਨਾਲ ਕੋਈ ਰਿਲੇਟ ਸੀਗੇ ਸਰ?
ਨਹੀਂ ਜੀ, ਇਹ ਸਾਰੇ ਇੱਕ ਦੂਜੇ ਨੂੰ ਜਾਣਦੇ ਆ ਤੇ ਇਕੱਠੇ ਆ, ਕ੍ਰਿਮੀਨਲ ਬੰਦੇ ਆ।
SSP ਭੁਪਿੰਦਰ ਸਿੰਘ ਸਿੱਧੂ, ਜਿਨ੍ਹਾਂ ਨਾਲ ਗੱਲਬਾਤ ਕੀਤੀ ਆ ਤਾਂ ਉਹਨਾਂ ਨੇ ਦੱਸਿਆ ਕਿ ਕੱਲ ਜੋ ਫਿਰੋਜ਼ਪੁਰ ਦੇ ਮੱਖੂ ਗੇਟ ਵਿਖੇ ਗੋਲੀकांਡ ਵਾਪਰਿਆ ਸੀਗਾ, ਉਸ ਵਿੱਚ ਅ, ਦੋ ਵਿਅਕਤੀ ਜਿਹੜੇ ਆ ਉਹ ਗ੍ਰਿਫਤਾਰ ਕਰ ਲਿਆ ਤੇ ਬਾਕੀਆਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਜਲਦ ਤੋਂ ਜਲਦ ਉਹ ਸਰੈਂਡਰ ਕਰਨ। ਅਗਰ ਉਹ ਸਰੈਂਡਰ ਨਹੀਂ ਕਰਦੇ ਤਾਂ ਪੁਲਿਸ ਵੱਲੋਂ ਸਖਤ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਿਖਾਣਾ, ਫਿਰੋਜ਼ਪੁਰ।